ਪੰਜਾਬ ਚ ਚੱਲ ਰਹੇ ਟਰੈਵਲ ਰੈਕਟ ਦਾ ਪਰਦਾ ਫਾਸ਼ ਡੋਂਕੀ ਰਾਈ ਭੇਜਣ ਵਾਲੇ ਏਜੰਟਾਂ ਦਾ ਖੁਲਾਸਾ ਸਟਿੰਗ ਆਪਰੇਸ਼ਨ ਨੇ ਖੋਲੇ ਕਾਲੇ ਰਾਜ਼ ਪੰਜਾਬ ਦੇ ਨੌਜਵਾਨਾਂ ਨੂੰ ਗਲਤ ਰਾਹੇ ਪਾ ਕੇ ਬਾਹਰ ਭੇਜਣ ਵਾਲੇ ਟਰੈਵਲ ਏਜੰਟਾਂ ਦਾ ਪਰਦਾ ਫਾਸ਼ ਹੋ ਗਿਆ ਡੋਂਕੀ ਨਕਲੀ ਵਿਆ ਪੋਲਿਟੀਕਲ ਅਸਾਈਲਮ ਦੇ ਦਾਅਵੇ ਕਰ ਨੌਜਵਾਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ India Today ਦੀ ਸਪੈਸ਼ਲ ਟੀਮ ਨੇ ਟ੍ਰੈਵਲ ਏਜੰਟਸ ਦਾ ਸਟਿੰਗ ਆਪਰੇਸ਼ਨ ਕਰ ਕਾਲਾ ਸੱਚ ਸਾਹਮਣੇ ਲਿਆਂਦਾ ਜਿਸ ਚ ਪੱਤਰਕਾਰ ਨਾਲ ਕਈ ਟ੍ਰੈਵਲ ਏਜੰਸੀ ਦੀ ਗੱਲਬਾਤ ਹੋਈ ਤੇ ਉਹਨਾਂ ਨੇ ਸਿੱਧਾ ਸਿੱਧਾ ਡੋਂਕੀ ਰੂਟ ਨਕਲੀ ਵਿਆਹ ਅਤੇ ਪੋਲਿਟਿਕਲ ਅਸਾਈਲਮ ਦੇ ਕੇ ਬਾਹਰ ਸੈਟਲ ਕਰਨ ਦਾ ਦਾਅਵਾ ਕੀਤਾ ਤੇ ਸਾਰੇ ਏਜੰਟ ਜਲੰਧਰ ਦੇ ਦੱਸੇ ਜਾ ਰਹੇ ਨੇ ਤੇ ਸਭ ਤੋਂ ਪਹਿਲਾਂ ਮਿਲੋ ਜਲੰਧਰ ਦੀ ਕ੍ਰਿਸ਼ਨਾ ਐਂਟਰਪ੍ਰਾਈਜ਼ਸ ਜਿਨ੍ਹਾਂ ਨੇ ਸਾਫ਼ ਸਾਫ਼ ਡੋਂਕੀ ਲਵਾ ਕੇ ਬਾਹਰ ਭੇਜਣ ਦਾ ਆਫਰ ਕਰ ਦਿੱਤਾ ਕ੍ਰਿਸ਼ਨਾ ਐਂਟਰਪ੍ਰਾਈਜ਼ਸ ਦੇ ਮਾਲਕ ਸਾਹਿਲ ਵਰਮਾ ਦਾ ਸਟਿੰਗ ਆਪਰੇਸ਼ਨ ਦੇ ਵਿੱਚ ਕਾਲਾ ਸੱਚ ਸਾਹਮਣੇ ਆਇਆ ਜਿਸ ਦੇ ਵਿੱਚ ਬਿਨਾ ਲਾਇਸੈਂਸ ਤੋਂ ਕੰਮ ਕਰਕੇ ਤੇ ਨਾਲ ਹੀ ਡੌਂਕੀ ਰੂਟਰਾਂ 'ਈ ਬੱਚਿਆਂ ਦੀ ਜਾਨ ਨਾਲ ਖਿਲਵਾੜ ਕਰਨ ਦਾ ਆਫਰ ਦੇ ਰਹੇ ਨੇ ਤੇ ਕੀ ਕੁਝ ਰਸਤੇ ਦੱਸੇ ਆ ਸੁਣਾਣੇ ਆ ਤੁਹਾਨੂੰ ਇਸ ਸਟਿੰਗ ਆਪਰੇਸ਼ਨ ਚ ਆ ਸਾਡੇ ਹੁਣੇ ਹੀ ਬੰਦੇ ਅੰਦਰ ਬੜੇ ਆ ਹਜੇ ਅੰਦਰ ਉਹ ਵੀ ਅੰਦਰ ਕੈਂਪ ਚ ਹੀ ਆ ਦੋ ਬੰਦੇ ਕਲੀਅਰ ਹੋ ਗਏ ਦੋ ਬੰਦੇ ਸਾਡੇ ਅੰਦਰ ਆ ਕੈਂਪ ਚ ਹਜੇ ਹਾਂ ਮੈਕਸੀਕੋ ਦੀ ਗੱਲ ਹੈ ਅੱਛਾ ਜੀ ਐਸੇ ਵੇਜੇ ਸੀ ਹਾਂ ਐਸੇ ਅੰਦਰ ਜਾਂਦੇ ਹਾਂ ਬਾਰਡਰ ਕਰਾਉਂਦੇ ਆਪ ਕਰਾ ਦਿੰਦੇ ਹਾਂ ਹਾਂ

ਮ ਉਹ ਰੂਟ تھا ਚੱਲਣੇ ਦਾ ਅਭੀ ਉਹ ਰੂਟ ਹੈ ਜੈਸੇ ਅਭੀ ਉਧਰ ਸਤਾਈ ਹੋ ਗਈ ਹੈ ਅਭੀ ਉਹ ਜੋ ਉਧਰ ਰਹਿਣੇ ਵਾਲੇ ਹੈ ਜੈਸੇ ਹਮ ਨਾਲੋਂ ਪੰਜਾਬ ਕੇ ਰਹਿਣੇ ਵਾਲੇ ਹੈ ਹਮ ਕੋ ਇੱਕ ਗਲੀ ਗਲੀ ਦਾ ਪਤਾ ਹੈ ਕਿ ਇਧਰ ਨਾ ਕਰਫੂ ਲਗਾ ਨਾਕਾ ਲਗਾ ਹੋਇਆ ਹੈ ਹਮਨੇ ਦੂਸਰੀ ਗਲੀ ਸੇ ਜਾਣਾ ਹੈ ਐਸੇ ਉਧਰ ਜੋ ਡੋਂਗਰ ਬੈਠੇ ਹੈ ਡੋਂਗਰਾਂ ਕੋ ਪਤਾ ਹੈ ਕਿ ਇਧਰ ਥੋੜੀ ਸਤਾਈ ਹੋ ਗਈ ਦੂਸਰੀ ਕੰਟਰੀ ਸੇ ਕੈਸੇ ਰੋਡ ਸੇ ਲੈ ਕੇ ਜਾਣਾ ਹੈ ਅੰਦਰ ਐਂਟਰ ਕਰਾਉਣਾ ਹੈ ਕੈਸੇ ਤੇ ਇਸ ਤੋਂ ਬਾਅਦ ਟੀਮ ਪਹੁੰਚੀ ਟਰੈਵਲ ਏਜੰਸੀ ਵੀਜ਼ਾ ਇੰਜੀਨੀਅਰ ਤੇ ਦਫਤਰ ਜਿਨ੍ਹਾਂ ਨੇ ਦਾਅਵਾ ਕੀਤਾ ਕਿ ਉਹ ਪੋਲੀਟੀਕਲ ਅਸਾਈਲਮ ਦਵਾ ਕੇ ਨੌਜਵਾਨ ਨੂੰ ਬਾਹਰ ਸੈੱਟ ਕਰ ਦੇਣਗੇ ਹੋ ਜਾਏਗਾ ਸਾਈਲਮ ਹਾਂਜੀ ਹਾਂਜੀ ਸਾਈਲਮ ਤੋਂ ਬੋਲ ਗਿਆ ਕਿਹਸਾ ਹੋਗਾ ਪ੍ਰੋਸੈਸ ਕਿਆ ਉਸਰੋਂ ਵੀ ਟੂਰਿਸਟ ਵੀਜ਼ਾ ਤੇ ਜਦੋਂ ਵਿਜ਼ਿਟ ਕਰ ਲਿਆ ਇੱਕ ਵਾਰ ਉਧਰ ਉਧਰ ਜਾ ਕੇ ਜਦੋਂ ਆਪਾਂ ਸਟੇਟਸ ਚੇਂਜ ਕਰਨਾ ਨਾ ਵੀਜ਼ੇ ਦਾ ਮੰਨ ਲਓ ਟੂਰਿਸਟ ਵੀਜ਼ਾ ਆ ਉਹਦੀ ਵੈਲਿਡਿਟੀ ਤਾਂ ਥੋੜੀ ਹੁਣੀ ਐਂਟਲੀ ਤੇ ਉਹਦੇ ਵਿੱਚ ਵਿੱਚ ਹੀ ਉਧਰ ਅਸਾਈਲਮ ਅਪਲਾਈ ਕਰਦੇ ਨੇ ਕਿ ਮੈਂ ਵਾਪਸ ਨਹੀਂ ਜਾਣਾ ਇੰਡੀਆ ਨਹੀਂ ਤਾਂ ਉਹ ਆਪ ਨਹੀਂ ਏ ਮਕੀਲ ਉਧਰ ਹੀ ਸਾਡੇ ਆਦਮੀ ਹੈ ਉਧਰ ਹਾਂ ਮੈਂ ਇਹ ਪੁੱਛ ਰਿਹਾ ਤਾਂ ਉਹ ਹੈ ਉਧਰ ਉਹ ਉਧਰ ਕਰਵਾ ਕੇ ਦੇ ਦੇਗੇ ਆਪਕੇ ਆਦਮੀ ਕਰਵਾ ਦੇਗੇ ਹਾਂ ਜੀ ਹਾਂ ਪੋਲਿਟਿਕਲ ਅਸਾਈਲਮ ਹੋ ਜਾਏਗਾ ਨਾ ਹਾਂ ਜੀ ਹਾਂ ਜੀ ਤਾਂ ਹਮੇਂ ਕੀ ਆਪਕੋ ਦਿਖਾਣਾ ਹੋਗਾ ਉਸਕੇ ਅਸਾਈਲਮ ਕੇ ਲਈ ਹਾਂ Asylum के लिए बस से जब भी जाना है बता देंगे आपको कि थोड़ा फोटोग्राफ्स वगैरह देने किधर तो मतलब जब कुछ इधर रैली वगैरह कुछ भी हो उसमें ऐसे कुछ कनेक्शन रखा के मैं इस पार्टी से करता हूं। अच्छा ऐसा कुछ मैटर वो बना देते हैं हम सजेस्ट कर देंगे ये चीज आप इधर से ये प्रूफ ले जाओ क्योंकि वो तो इधर से क्लिक करके लेके जाएंगे ना ठीक है बाकी अप्लाई उधर ही एडवोकेट होगा वो कर देगा ਉਹ ਮਰਾ ਇੰਦਰ ਆਦਮੀ ਹੈ ਉਹ ਪ੍ਰੋਪਰ ਪੂਰਾ ਉਧਰ ਕਰਕੇ इनको ਸਾਥ ਮੇ ਲੈ ਕੇ ਜਾ ਕੇ ਸਰਦਮ ਅਪਲਾਈ ਕਰਵਾ ਕੇ ਦੇ ਦੇਗਾ ਫਿਰ ਟੀਮ ਦੀ ਮੁਲਾਕਾਤ ਹੋਈ ਫਰੈਂਡਸ ਇਮੀਗ੍ਰੇਸ਼ਨ ਵਾਲਿਆਂ ਨਾਲ ਜਿਨ੍ਹਾਂ ਨੇ ਨਕਲੀ ਵਿਆਹ ਕਰਾਉਣ ਦਾ ਆਫਰ ਦੇ ਦਿੱਤਾ ਤੇ ਵਿਆਹ ਲਈ ਲੜਕੀ ਤੇ ਵਿਆਹ ਲਈ ਹੋਟਲ ਵੀ ਉਹ ਕਰਵਾ ਕੇ ਦੇਣਗੇ ਸਾਰਾ ਪੈਕੇਜ ਤੇ ਸਿਰਫ ਪੈਸੇ ਤੁਹਾਨੂੰ ਦੇਣੇ ਪੈਣਗੇ ਜਿਸ ਦੇ ਵਿੱਚ ਫਰੈਂਡਸ ਇਮੀਗ੍ਰੇਸ਼ਨ ਦੇ ਕੰਸਲਟੈਂਟ ਨੇ ਸਾਰਾ ਪਲਾਨ ਸਮਝਾਇਆ पता है ना सर स्पाउस का ये होता है कि जैसे अभी यूके का स्पाउस ही चल रहा है इसमें ये होता है कॉन्ट्रैक्ट मैरिज होती है जो सब कुछ है मैरिज वगैरह होती है जैसे नॉर्मल हम करवाते हैं वैसे ही मैरिज होगी सारा कुछ यहाँ पर अपना हाफ बॉल चौके पास है इंद्रप्रस्त वहाँ पे करवाते हैं मैरिज सारा कुछ वहीं पे होगा तो बाकी खर्चे की बात तो सर ही बताएंगे मेरे को इतना नहीं पता है तो इसमें ये होता है कि दोनों लोग का वीजा यहीं से लग के जाता है जो लड़के का होता है वर्क परमिट लग के जाता है लड़की का स्टडी का लग के जाता है तीन साल के लिए तीन या दो साल के लिए लग के जाता है तो जो जब वहां पहुंचेंगे लड़का दो साल काम करेगा और लड़की स्टडी करेगी जितने साल लड़की की स्टडी है लड़का उसको मतलब के सारा कुछ फीस वगैरह उसी को निकालनी पड़ेगी लड़की की जब उसकी स्टडी पूरी हो जाएगी तो उसका भी वहाँ पे वर्क परमिट लग जाएगा उसके बाद में लड़का जाना चाहता है वो अपना अलग लड़की अपना अलग जा सकती है लड़की आप ढूंढोगे हाँ अगर बोल दोगे तो लड़की ढूंढेगा समय लग जाएगा पर वो भी चीज़ हो जाती है सर मतलब देखो और यहीं पर पहले कॉन्ट्रेक्ट हो जाएगा ये सब पहले लड़की ढूंढेंगे सबसे पहले प्रोसीजर लड़की ढूंढेगी ठीक है है कि उसके अच्छे ग्रेड होगा ना सब कुछ ऐसे तो उसके बाद में तो जब लड़की का भी जाना वो सारा खर्चा वगैरह भी लड़कों वालों को ही देखना पड़ेगा ठीक है ठीक है।, है? है? है तो भेज देंगे वहां पे सारा यही चीज है ये प्रोसीजर आगे जल से पहला काम होगा वहां लड़की मिलना जब लड़की मिल जाएगी आपको कॉल कर देंगे आपके सामने नेट वगैरह सामने बिठा के बात करवा देंगे सब कुछ डन हो जाएगा उसके बाद में जब होगा हाँ आप भेज देते हैं ठीक है फिर आपकी कॉन्ट्रैक्ट मैरिज होगी फोटोग्राफ होगी सारा वो लगते हैं ਅਲਗੋਮਗੈਰ ਤੇ ਆਗਰਾ ਤੇ ਵੀਡੀਓ ਬਗਰ ਕਿਉਂ ਅਗੇ ਐਮਬੈਸੀ ਨੇ ਦਿਖਾਨੀ ਪੜਦੀ ਹੈ ਕਿ ਸੌਤੈ ਦੇ ਜਾ ਰਿਹਾ ਹੈ ਤੋਂ ਵੀਜ਼ਾ ਲੱਗ ਕੇ ਆਤਾ ਜੇ ਵੀਜ਼ਾ ਲੱਗੇਗਾ ਫਿਰ ਤੋਂ ਨੌਮੇ ਆਪੇ ਜਾਣੀ ਜਾ ਤੇ ਹੱਦ ਤਾਂ ਉਸ ਵੇਲੇ ਹੋ ਗਈ ਜਦ ਵੇਸ ਜੈਨੀਥ ਇੰਸਟੀਚਿਊਟ ਨੇ ਤਾਂ ਕਤਲ ਦੇ ਇਲਜ਼ਾਮਾਂ ਵਾਲੇ ਬੰਦੇ ਨੂੰ ਵੀ ਬਾਹਰ ਭੇਜਣ ਦਾ ਭਰੋਸਾ ਦਿਵਾ ਦਿੱਤਾ ਜਿਸ ਦਾ ਮਤਲਬ ਹੈ ਕਿ ਇਹ ਟਰੈਵਲ ਏਜੰਸੀ ਕਿਸੇ ਵੀ ਕ੍ਰਿਮੀਨਲ ਬੰਦੇ ਨੂੰ ਦੇਸ਼ ਚੋਂ ਬਾਹਰ ਭਜਾ ਸਕਦੀ ਹੈ ਇਸ ਟਰੈਵਲ ਏਜੰਸੀ ਦੀ ਕੰਸਲਟੈਂਟ ਨੇ ਕਿਵੇਂ ਭਰੋਸਾ ਦਵਾਰੇ ਨੇ ਆਓ ਉਹ ਵੀ ਤੁਹਾਨੂੰ ਦਿਖਾਈਏ ਮੈਂ ਮੈਂ ਫਿਰ ਆਪਕੋ ਬਤਾ ਰਹਾ ਹੂੰ ਇਸ ਪੇ 360 ਦਾ ਮੁਕਦਮਾ ਹੈ ਕੋਈ ਨਹੀਂ ਕਿ ਆਪਨੇ ਸ਼ੋ ਨਹੀਂ ਕਰਨਾ ਹਮਨੇ ਕੋਈ ਰਿਕਾਰਡ ਨਹੀਂ ਲੈਣਾ ਅਗਰ ਆਪ ਟੂਰਿਸਟ ਪੇ ਜਾਤੇ ਉਸ ਪੇ ਵੀ ਨਹੀਂ ਲੱਗਦਾ ਅਗਰ ਆਪ ਕੰਪਨੀ ਮੇ ਜਾ ਰਹੇ ਹੋ ਡਾਇਰੈਕਟ ਵਰਕ ਮੇ ਉਸ ਮੇ ਚਾਹੀਏ ਵਿਜ਼ਿਟ ਏਮਪਲੋਇਮੈਂਟ ਮੇ ਨਹੀਂ ਚਾਹੀਏ ਆਪਨੇ ਸ਼ੋ ਨਹੀਂ ਕਰਨਾ ਐਸਾ ਤਾਂ ਨਹੀਂ ਇਹ ਯਹਾਂ ਸੇ ਚਲਾ ਜਾਏਗਾ ਫਿਰ ਮਾਰ ਦੇ ਵਾਪਸ ਦੀ ਪੋਰ ਹੋ ਜਾਏਗਾ ਸਰ ਵਾਹਾਂ ਤੇ ਕਿਉਂ ਜਾਏਗਾ ਸਾਰੇ ਲੀਗਲ ਹਮ ਡਾਕੂਮੈਂਟ ਲਗਾਏਗੇ ਠੀਕ ਹੈ ਅੱਛਾ ਮੈਂ ਇਹ ਕੌਨਸੈਂਟਰੀ ਮੇ ਭੇਜ ਰਿਹਾ ਹਾਂ ਉਸ ਕੋ आप बता दें तेईस हजार पचास पाँच सौ आपको अभी देने मुझे देने छह हजार छह हजार और तेईस हजार पाँच सौ जब वहाँ से कंफर्मेशन होगी कि हाँ ये लग जाएगा वर्क इनका फिर देने ठीक है इसको ये विजिट पे जाएगा ग्रुप में जाएगा ना मैम ग्रुप में जाएगा और वहाँ पर

ਗਰਤ ਰਾਇ ਪਾ ਕੇ ਉਹਨਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾਂਦਾ ਹੈ ਤੇ ਜਦ ਪੁਲਿਸ ਤੇ ਵੱਡੇ ਅਫਸਰ ਨੂੰ ਇਹਨਾਂ ਤੇ ਕਾਰਵਾਈ ਦਾ ਪੁੱਛਿਆ ਗਿਆ ਉਹਨਾਂ ਨੇ ਕੀ ਜਵਾਬ ਦਿੱਤਾ ਆਓ ਉਹ ਵੀ ਸੁਣਦੇ ਹਾਂ ਟਰੈਵਲ ਏਜੰਟਸ ਕੇ ਸਾਥ ਕੋਆਰਡੀਨੇਸ਼ਨ ਵੀ ਕੀਤਾ ਜਾ ਰਹਾ ਹੈ ਉਹਨ ਕੀ ਚੈਕਿੰਗ ਵੀ ਅੱਜ ਵੀ ਅ ਪੂਰੇ ਪੰਜਾਬ ਮੇ ਉਹਨ ਕੀ ਲਾਇਸੈਂਸ ਕੀ ਚੈਕਿੰਗ ਉਹਨ ਕੀ ਵੈਰੀਫਿਕੇਸ਼ਨਸ ਜੋ ਪੀਰੀਆਡਿਕਲੀ ਹੋਣਾ ਹੈ ਉਹ ਹੋ ਰਹਾ ਹੈ ਅੱਜ ਵੀ ਜੈਸੇ ਮੈਂ ਹਮ ਬਾਤ ਕਰ ਰਹੇ ਹੈ ਅੱਜ ਵੀ ਹੋ ਰਹਾ ਹੈ ਕਈ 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 ਜ਼ਿਲੋ ਮੇ ਤਾਂ ਇਹ ਇੱਕ ਕੰਟੀਨਿਊਸ ਪ੍ਰੋਸੈਸ ਹੈ So, इसका जो सप्लाई साइड है जो इलीगल, जो अनरजिस्टर्ड ट्रैवल एजेंट्स हैं जो ये गलत तरीके से इलीगल रूट से भेजते हैं उनके खिलाफ एक कार्रवाई और दूसरा लोगों में ये सजगता लाना कि आप इन चीजों को यूज ना करो ये रूट्स को यूज ना करो क्योंकि इसका परिणाम बहुत बुरा होता है आपको माली और जानी नुकसान हो सकती है वो सजगता लाना सतर्कता लाना लोगों में ਉਹ ਇੱਕ ਦੂਸਰਾ ਕਾਰਵਾਈ ਹੈ ਤਾਂ ਇਨ ਦੋ ਹੱਥੋਂ ਸੇ ਕਾਰਵਾਈ ਹੋ ਰਹੀ ਹੈ ਤਾਂ ਪੁਲਿਸ ਲਗਾਤਾਰ ਏਜੰਟਾ ਦੇ ਛਾਪੇਮਾਰੀ ਕਰ ਰਹੀ ਹੈ ਪਰ ਫਿਰ ਵੀ ਇਸ ਤਰ੍ਹਾਂ ਦੇ ਏਜੰਟ ਲਗਾਤਾਰ ਲੋਕਾਂ ਨੂੰ ਠੱਗ ਰਹੇ ਨੇ ਤੇ ਨੌਜਵਾਨਾਂ ਦੀ ਜਾਨ ਦੇ ਨਾਲ ਖੇਡਿਆ ਜਾ ਰਿਹਾ ਹੈ ਸਿਰਫ ਵਿਦੇਸ਼ ਭੇਜਣ ਦੇ ਨਾਮ ਤੇ ਤੇ ਇਸ ਸਟਿੰਗ ਆਪਰੇਸ਼ਨ ਦੇ ਵਿੱਚ ਕਾਲੇ ਸੱਚ ਸਾਹਮਣੇ ਆ ਗਏ ਨੇ ਜੋ ਲੋਕਾਂ ਨੂੰ ਅੰਦਰ ਬੈਠ ਕੇ ਸੁਪਨੇ ਦਿਖਾਉਂਦੇ ਨੇ ਪਰ ਉਹ ਸੁਪਨੇ ਇੰਨੇ ਸਸਤੇ ਨਹੀਂ ਨੇ ਸਾਡੀ ਵੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਸ ਤਰ੍ਹਾਂ ਦੇ ਗਲਤ ਰਾਹੇ ਪਾ ਕੇ ਬਾਹਰ ਭੇਜਣ ਵਾਲੇ ਏਜੰਟਾਂ ਤੋਂ ਬਚਿਆ ਜਾਵੇ ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ